ਵੱਡੀ ਖਬਰ ਸਾਹਮਣੇ ਆ ਰਹੀ ਹੈ, bjp ਵੱਲੋਂ ਸ਼੍ਰੋਮਣੀ akalidal ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਿੱਥੇ ਦੋਵੇਂ ਧਿਰਾਂ ਦੇ ਵਿਚਾਲੇ ਇਹ ਚਰਚਾਵਾਂ ਸੀ ਕਿ ਗੱਠਜੋੜ ਆ ਜਿਹੜਾ ਉਹ ਸਿਰੇ ਚੜ੍ਹ ਸਕਦਾ ਹੈ, ਪਰ ਇਸ ਦੇ ਵਿਚਾਲੇ ਸ਼੍ਰੋਮਣੀ akalidal ਨੇ ਕੁਝ ਮੰਗਾਂ ਨੇ ਜਿਹੜੀਆਂ bjp ਅੱਗੇ ਰੱਖੀਆਂ ਸੀ, ਉਹਨਾਂ ਮੰਗਾਂ ਨੂੰ bjp ਨੇ ਜਿਹੜਾ ਨਹੀਂ ਮੰਨਿਆ ਤੇ ਇਸ ਤੋਂ ਬਾਅਦ ਹੁਣ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ punjab bjp ਦੇ ਪ੍ਰਧਾਨ ਦੇ ਵੱਲੋਂ, ਜੋ ਫੈਸਲਾ ਹੁਣ bjp ਨੇ ਲਿਆ। ਸਭ ਤੋਂ ਪਹਿਲਾਂ ਤੁਹਾਨੂੰ ਬਿਆਨ ਸੁਣਾਉਂਦੇ ਹਾਂ ਕਿ ਸੁਨੀਲ ਜਾਖੜ ਕੀ ਕਹਿ ਰਹੇ ਨੇ।
ਭਾਰਤੀ ਜਨਤਾ ਪਾਰਟੀ punjab ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ punjab ਦੇ ਭਵਿੱਖ, punjab ਦੀ ਜਵਾਨੀ, punjab ਦੀ ਕਿਸਾਨੀ, punjab ਦੇ ਵਪਾਰੀ, punjab ਦੇ ਸਨਅਤਕਾਰ, punjab ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ, ਕਿਉਂਕਿ ਜੋ ਕੰਮ bjp party ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ punjab ਵਾਸਤੇ ਕੀਤੇ ਨੇ, ਕਿਸੇ ਤੋਂ ਓਹਲੇ ਨਹੀਂ। ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ ਐਮਐਸਪੀ ਤੇ, ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲ੍ਹੇ ਦਰਸ਼ਨ ਦੀਦਾਰਾਂ ਦੀ ਮੰਗ ਕਰਦੇ ਸੀ, ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆਹ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ, ਬਖਸ਼ਿਸ਼ ਦਿੱਤੀ ਹੈ, ਆਹ ਪ੍ਰਧਾਨ ਮੰਤਰੀ ਮੋਦੀ ਜੀ ਦੀ bjp ਸਰਕਾਰ ਨੂੰ ਆਹ ਬਖਸ਼ਿਸ਼ ਪ੍ਰਾਪਤ ਹੋਈ ਹੈ। ਤੇ ਅੱਗੇ ਵੀ punjab ਦਾ ਸੁਨਹਿਰਾ ਭਵਿੱਖ ਆਹ ਮੰਨ ਕੇ ਕਿ punjab ਦੀ ਬਿਹਤਰੀ, punjab ਦਾ ਸੁਰੱਖਿਅਤ ਭਵਿੱਖ ਤੇ punjab ਦੀ ਸਰਹੱਦੀ ਮਜ਼ਬੂਤੀ, ਇੱਥੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਹੀ ਭਾਰਤ ਅੱਗੇ ਤਰੱਕੀ ਕਰ ਸਕਦਾ ਹੈ। ਇਸ ਦੇ ਮੱਦੇਨਜ਼ਰ ਆਹ ਫੈਸਲਾ ਲਿਆ ਗਿਆ ਹੈ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ punjab ਦੇ ਲੋਕ bjp ਨੂੰ ਹੋਰ ਮਜ਼ਬੂਤ ਬਣਾ ਕੇ ਦੇਸ਼ ਦੀ ਉੱਨਤੀ ਦੇ ਵਿੱਚ punjab ਦਾ ਯੋਗਦਾਨ bjp ਨੂੰ ਵੋਟ ਦੇ ਕੇ ਹੁੰਮ ਹੁਮਾ ਕੇ ਪਾਉਣਗੇ।
ਤਾਂ ਤੁਸੀਂ ਸੁਣਿਆ ਕਿ bjp punjab ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਹੈ ਕਿ bjp punjab ਵਿੱਚ ਇਕੱਲਿਆਂ 13 ਸੀਟਾਂ ਤੇ ਚੋਣ ਲੜੇਗੀ ਤੇ akalidal ਦੇ ਨਾਲ ਗੱਲਬਾਤ ਸਿਰੇ ਨਹੀਂ ਲੱਗ ਸਕੀ, ਯਾਨੀ ਕਿ ਦੋਵੇਂ ਧਿਰਾਂ ਨੇ ਜਿਹੜੀਆਂ ਉਹ ਗੱਠਜੋੜ ਤਾਂ ਕਰਨਾ ਚਾਹੁੰਦੀਆਂ ਸੀ ਪਰ ਗੱਲਬਾਤ ਨਹੀਂ ਬਣੀ ਹੈਗੀ। ਜੇਕਰ akalidal ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ akalidal ਦੇ ਵਿੱਚ ਵੀ ਕੁਝ ਵੱਖਰਾ ਦੇਖਣ ਨੂੰ ਮਿਲਿਆ। ਕੋਰ ਕਮੇਟੀ ਵਿੱਚ ਜਿਹੜੇ ਨੌਜਵਾਨ ਆਗੂ ਸੀ ਉਹਨਾਂ ਨੇ ਗੱਲ ਕਹੀ ਕਿ ਜਿਹੜੇ bjp ਆ ਉਹ ਕਿਸਾਨਾਂ ਦੇ ਵੀ ਖਿਲਾਫ ਹੈ ਤੇ ਹੋਰ ਵੀ ਬਹੁਤ ਕੁਝ ਜਿਹੜਾ ਬੰਦੀ ਸਿੰਘਾਂ ਨੂੰ ਲੈ ਕੇ ਉਹਨਾਂ ਨੇ ਮਸਲੇ ਰੱਖੇ ਸੀ ਕਿ ਜੇਕਰ ਆਪਾਂ ਗੱਠਜੋੜ ਕਰਕੇ ਚੋਣਾਂ ਲੜਦੇ ਹਾਂ ਤੇ ਪਿੰਡਾਂ ਵਿੱਚ ਉਹੋ ਜਿਹੀ ਸਥਿਤੀ ਆ ਜਿਹੜੀ ਉਹ ਦੇਖਣ ਨੂੰ ਮਿਲੂਗੀ ਜਿਹੜੀ ਪਹਿਲਾਂ ਕਦੇ ਨਹੀਂ ਦੇਖੀ ਹੋਣੀ। ਤਾਂ ਜਿਹੜੇ ਵੱਡੇ ਆਗੂ ਸੀ akalidal ਦੇ, ਜੋ ਸੂਚਨਾ ਮਿਲੀ ਸਾਨੂੰ ਕਿ ਉਹ ਵੱਡੇ ਆਗੂ ਸੀ ਉਹ ਤਿਆਰ ਸੀ ਕਿ bjp ਨਾਲ ਸਮਝੌਤਾ ਹੋਵੇ ਤੇ ਵੱਡੇ ਅਹੁਦੇ ਸਾਨੂੰ ਵੀ ਮਿਲਣ ਆਉਣ ਵਾਲੇ ਦਿਨਾਂ ਵਿੱਚ, ਪਰ ਜਿਹੜੇ ਨੌਜਵਾਨ ਆਗੂ ਸੀ ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ ਤੇ ਕੁਝ ਮੰਗਾਂ ਫਿਰ ਕੁੱਲ ਮਿਲਾ ਕੇ ਇਹਨਾਂ ਨੇ bjp ਅੱਗੇ ਰੱਖੀਆਂ, ਕਿਸਾਨੀ ਸਮੇਤ ਬਹੁਤ ਸਾਰੀਆਂ ਮੰਗਾਂ, ਪਰ bjp ਦੀ ਉਸ ਉੱਤੇ ਸਹਿਮਤੀ ਨਹੀਂ ਬਣੀ, ਜਿਸ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ ਕਿ bjp ਹੈ ਜਿਹੜੀ ਉਹ ਪੰਜਾਬ ਦੇ ਵਿੱਚ ਆਪਣੇ ਦਮ ਤੇ ਲੋਕ ਸਭਾ ਚੋਣਾਂ ਲੜੇਗੀ। ਜਾਣੀ ਕਿ ਹੁਣ ਸ਼੍ਰੋਮਣੀ akalidal ਵੀ 13 ਸੀਟਾਂ ਤੇ ਚੋਣ ਲੜੇਗੀ ਤੇ bjp ਵੀ ਪੰਜਾਬ ਵਿੱਚ 13 ਸੀਟਾਂ ਤੇ ਚੋਣ ਲੜੇਗੀ। ਤਾਂ ਹੁਣ ਕਹਿ ਲਈਏ ਕਿ ਚਾਰ ਕੋਨਾ ਮੁਕਾਬਲਾ ਦੇਖਣ ਨੂੰ ਮਿਲੇਗਾ ਪੰਜਾਬ ਦੇ ਅੰਦਰੋਂ। ਆਮ ਆਦਮੀ ਪਾਰਟੀ ਵੱਲੋਂ 13 ਵਿੱਚੋਂ 8 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਤੇ 5 ਉਮੀਦਵਾਰਾਂ ਦਾ ਐਲਾਨ ਬੜੀ ਛੇਤੀ ਕਰ ਦਿੱਤਾ ਜਾਊਗਾ, ਪਰ ਬਾਕੀ ਪਾਰਟੀਆਂ ਨੇ ਜਿਹੜੀਆਂ ਸ਼੍ਰੋਮਣੀ akalidal, congress ਤੇ ਜੇਕਰ ਗੱਲ ਕੀਤੀ ਜਾਵੇ bjp ਦੀ, ਹੁਣ 13-13 ਸੀਟਾਂ ਤੇ ਉਮੀਦਵਾਰ ਐਲਾਨਣਗੇ। ਇੱਕ ਚੁਣੌਤੀ ਵੀ ਜ਼ਰੂਰ ਦੇਖਣ ਨੂੰ ਮਿਲੇਗੀ ਕਿਉਂਕਿ ਚਾਰ ਕੋਨਾ ਮੁਕਾਬਲਾ ਹੁਣ ਨਜ਼ਰ ਆਏਗਾ। ਇਹ ਦੇਖਣਾ ਹੋਵੇਗਾ ਕਿ bjp ਦੀ ਸਥਿਤੀ ਪੰਜਾਬ ਵਿੱਚ ਕੀ ਹੈ, ਸ਼੍ਰੋਮਣੀ akalidal ਦੀ ਸਥਿਤੀ ਪੰਜਾਬ ਦੇ ਵਿੱਚ ਕੀ ਰਹਿੰਦੀ ਹੈ। ਇਸ ਉੱਤੇ ਨਜ਼ਰਾਂ ਸਭ ਦੀਆਂ ਬਣੀਆਂ ਰਹਿਣਗੀਆਂ। ਪਰ ਹੁਣ ਕਹਿ ਲਈਏ ਕਿ ਸ਼੍ਰੋਮਣੀ akalidal ਵੀ ਚਾਹੁੰਦਾ ਸੀ ਕਿ ਅਸੀਂ bjp ਨਾਲ ਸਮਝੌਤਾ ਕਰੀਏ ਤੇ ਉਹਨਾਂ ਨੂੰ ਵੀ ਇੱਕ ਵੱਡਾ ਝਟਕਾ ਜਿਹੜਾ bjp ਵੱਲੋਂ ਦਿੱਤਾ ਗਿਆ ਹੈ। ਗੱਠਜੋੜ ਨਹੀਂ ਹੋ ਸਕਿਆ, ਇਕੱਲੇ ਤੌਰ ਤੇ ਚੋਣਾਂ ਲੜਨੀਆਂ ਪੈਣਗੀਆਂ ਤੇ ਹੁਣ ਪਰਖ ਹੋਏਗੀ ਕਿ ਪੰਜਾਬ ਦੇ ਲੋਕ akalidal ਦੇ ਨਾਲ ਕਿੰਨਾ ਕੁ ਜੁੜੇ ਹੋਏ ਨੇ ਤੇ bjp ਨਾਲ ਕਿੰਨਾ ਕੁ ਜੁੜੇ ਹੋਏ ਨੇ। ਦੋਵਾਂ ਦੀ ਸਥਿਤੀ ਇਹਨਾਂ ਚੋਣਾਂ 'ਚ ਸਪਸ਼ਟ ਹੋਏਗੀ, ਉਹਨਾਂ ਦਾ ਆਉਣ ਵਾਲਾ ਭਵਿੱਖ ਵੀ ਤੈਅ ਕਰੇਗੀ। ਜੇਕਰ ਗੱਲ ਕੀਤੀ ਜਾਵੇ ਤੇ ਖਾਸ ਤੌਰ ਦੇ ਉੱਤੇ ਅੱਗੇ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ 2027 ਦੇ ਵਿੱਚ, 3 ਸਾਲਾਂ ਤੱਕ, ਉਹਨਾਂ ਚੋਣਾਂ ਨੂੰ ਵੀ ਲੈ ਕੇ ਜਿਹੜੀਆਂ ਕਿਆਸਰਾਈਆਂ ਇੱਥੋਂ ਲਗਾਈਆਂ ਜਾ ਸਕਣਗੀਆਂ ਕਿ ਸਥਿਤੀ ਇਸ ਵਕਤ ਕੀ ਹੈ, ਪੰਜਾਬ ਦੇ ਅੰਦਰ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਤੇ ਜੇ ਗੱਠਜੋੜ ਹੁੰਦਾ ਤਾਂ ਫਿਰ ਸਥਿਤੀ ਕੀ ਹੋਣੀ ਸੀ। ਪਰ ਹੁਣ ਜੇਕਰ ਇਕੱਲੇ ਤੌਰ ਤੇ ਚੋਣਾਂ ਲੜਨਗੇ ਤਾਂ ਇਹਨਾਂ ਦੀ ਸਥਿਤੀ ਹੈ ਜਿਹੜੀ ਉਹ ਕੀ ਹੋਏਗੀ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਸਥਿਤੀ ਸਪਸ਼ਟ ਹੋਣ ਤੋਂ ਬਾਅਦ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਗੱਠਜੋੜ ਦੀ ਸੰਭਾਵਨਾ ਬਣ ਵੀ ਸਕੇ, ਪਰ ਫਿਲਹਾਲ ਦੀ ਘੜੀ ਹੁਣ ਸ਼੍ਰੋਮਣੀ akalidal ਨੂੰ ਵੱਡਾ ਝਟਕਾ ਜਿਹੜਾ ਉਹ bjp ਵੱਲੋਂ ਦੇ ਦਿੱਤਾ ਗਿਆ। ਸੁਨੀਲ ਜਾਖੜ ਕਹਿੰਦੇ ਕਿ ਪੰਜਾਬ ਦੇ ਲੋਕ ਬੜੇ ਸੁਹਿਰਦ ਨੇ, ਸਾਨੂੰ ਉਮੀਦ ਹੈ ਕਿ ਪੰਜਾਬ ਚੋਂ ਵੀ ਵੋਟਾਂ ਪਾ ਕੇ ਜਿਹੜਾ bjp ਨੂੰ ਜਿਤਾਉਣਗੇ ਤੇ ਦੇਸ਼ ਦੇ ਵਿੱਚ ਦੁਬਾਰਾ bjp ਦੀ ਸਰਕਾਰ ਬਣਾਉਣਗੇ, ਸੁਨੀਲ ਜਾਖੜ ਦਾਅਵਾ ਕਰ ਰਹੇ ਨੇ। ਪਰ ਹੁਣ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਜਿਸ ਕਰਕੇ akalidal ਦੀਆਂ ਵੀ ਮੰਗਾਂ ਨਹੀਂ ਮੰਨੀਆਂ ਗਈਆਂ bjp ਵੱਲੋਂ, ਪਰ ਹੁਣ ਦੇਖਣਾ ਇਹ ਹੋਏਗਾ ਕਿ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਉਸ ਦਾ ਕਿੰਨਾ ਕੁ ਪ੍ਰਭਾਵ ਪਏਗਾ, bjp ਦੀ ਸਥਿਤੀ ਕੀ ਰਹਿੰਦੀ ਹੈ ਪੰਜਾਬ ਚੋਂ, 13 ਵਿੱਚੋਂ ਕਿੰਨੀਆਂ ਕੁ ਸੀਟਾਂ ਕੱਢ ਪਾਉਂਦੀ ਹੈ bjp, ਇਸ ਉੱਤੇ ਵੀ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਫਿਲਹਾਲ ਸੁਨੀਲ ਜਾਖੜ ਨੇ ਇਹ ਹੁਣ ਕਲੀਅਰ ਕਰ ਦਿੱਤਾ ਹੈ, bjp ਨੇ ਇੱਕ ਪਾਸਾ ਕਰ ਦਿੱਤਾ ਹੈ ਕਿ ਅਸੀਂ ਆਪਣੇ ਦਮ ਤੇ 13 ਸੀਟਾਂ ਦੇ ਉੱਤੇ ਚੋਣ ਲੜਾਂਗੇ। ਦੇਖਣਾ ਹੋਵੇਗਾ ਕਿ ਇਹਨਾਂ ਚੋਣਾਂ ਵਿੱਚ ਸਥਿਤੀ bjp ਦੀ ਕੀ ਰਹਿੰਦੀ ਹੈ। ਜੁੜੇ ਰਹੋ nidarpunjabimedia ਨਾਲ। ਧੰਨਵਾਦ।